ਲੈ ਵੀ ਭਲਵਾਨ ਕਹਿੰਦੇ ਹੋ ਗਏ ਰੈਡੀ। ਨਰਾਇਣ ਸਿੰਘ ਬਿਲਕੁਲ ਰੈਡੀ ਹੈ। ਮਾੜਾ ਮੋਟਾ ਆਪਣਾ ਸਮਾਨ ਅੱਧਾ ਘੰਟਾ ਲੱਗਾ ਸਾਰਾ ਨਹਾ ਨੂਹ ਕੇ, ਹਨਾ।
ਰੈਡੀ ਹੋ ਗਿਆ।
ਤੇ ਹੁਣ ਆਪਾਂ ਸਮਾਨ ਸਮੂਨ ਬੰਨ੍ਹੀਏ ਮੋਟਰਸਾਈਕਲ ਤੇ, ਤੇ ਫਿਰ ਖਿੱਚਦੇ ਆ ਕੰਮ ਆਪਣਾ, ਠੀਕ ਹੈ। ਚੱਲ ਵੀ ਨਰਾਇਣ ਸਿੰਘ। ਤੇ ਚਾਹ ਮਿਲ ਗਈ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ। ਆਹ ਆਪਣੇ ਕੋਲੇ ਪਿੰਨੀਆਂ, ਆਹ ਚਾਹ ਪਈ ਹੈ। ਉਹ ਭਾਊ ਸਿੰਘ ਸੇਵਾ ਕਰ ਰਿਹਾ ਹੈ। ਠੀਕ ਆ ਭਾਊ, ਗੁੱਡ।
ਗੁਰਦੁਆਰੇ ਦੀ ਕੁਰਸੀਆਂ ਲੱਗੀਆਂ।
ਹਾਂ, ਕੁਰਸੀਆਂ ਬਹੁਤ ਆ। ਇੱਥੋਂ ਜਿਹੜੀ ਸੁਣਦੇ ਆ ਗੁਰਬਾਣੀ, ਉਹ ਵੀ ਕੁਰਸੀਆਂ ਤੇ ਬੈਠ ਕੇ ਸੁਣਦੇ ਲੋਕ।
ਓਏ।
ਚਲੋ ਕੋਈ ਨਾ, ਅਗਲੇ ਦਾ ਆਪੋ ਆਪਣਾ ਹਿਸਾਬ ਹੈ ਨਾ। ਲੈ ਵੀ ਮੁੰਡੇ ਬਿਲਕੁਲ ਹੋ ਗਏ ਰੈਡੀ ਤੇ ਨਰੈਣ ਦਾ ਮੋਟਰਸਾਈਕਲ ਵੀ ਹੋ ਗਿਆ ਸਟਾਰਟ। ਉਹ ਮੋਟਰਸਾਈਕਲ ਨਾਲ ਲੱਤ ਜਿਹੀ ਲਾ ਕੇ ਧੱਕਾ ਲਾ ਕੇ ਕਰ ਲਿਆ ਸੀਗਾ। ਇੰਦੌਰ ਚੱਲ ਕੇ ਇਹਨੂੰ ਦਿਖਾਉਂਦੇ ਆ ਵੀ ਕੀ ਸਮੱਸਿਆ ਜੀ। ਦਿਨੇ ਜਮਾਂ ਸਹੀ ਸਟਾਰਟ ਹੁੰਦਾ, ਸਵੇਰੇ ਨਹੀਂ ਹੁੰਦਾ, ਜਾਂ ਬੈਟਰੀ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਚੱਕਰ ਆ। ਇਹ ਉੱਥੇ ਚੱਲ ਕੇ ਹਿਸਾਬ ਕਿਤਾਬ ਲਾਉਂਦੇ ਇਹਦਾ। ਹੁਣ ਕੇਰਾਂ ਚੱਲਦੇ, ਕਿਉਂਕਿ ਅੱਜ ਦਾ ਆਪਣਾ ਸਫ਼ਰ ਹੈਗਾ ਤਕਰੀਬਨ 400 ਕਿਲੋਮੀਟਰ ਦਾ, ਤੇ ਜੇ ਟਾਈਮ ਨਾਲ ਪਹੁੰਚ ਗਏ ਤਾਂ ਉੱਥੇ ਕੁਛ ਵੇਖ ਵੀ ਲਵਾਂਗੇ। ਚੱਲ ਵੀ ਨਰਾਇਣ ਸਿਆਂ, ਬੋਲ ਵਾਹਿਗੁਰੂ, ਤੇਰਾ ਹੀ ਆਸਰਾ ਸੱਚਿਆ ਪਾਤਸ਼ਾਹ। ਆਈਂ ਮਿਹਰ ਭਰਿਆ ਹੱਥ ਰੱਖੀਂ ਤੇ ਸਾਰੀ ਯਾਤਰਾ ਆਪਣੀ ਸਹੀ ਸਹੀ ਹੋ ਜੇ, ਕੋਈ ਡਿੱਕਾ ਨਾ ਪਵੇ। ਚੱਲ ਬਈ, ਵਾਹਿਗੁਰੂ ਤੇਰਾ ਹੀ ਆਸਰਾ। ਨਹੀਂ ਯਾਰ, ਸਿੱਧਾ ਹੀ ਆਂਦਾ ਮੈਪ ਅਜੇ। ਹਾਂ, ਲੈ ਬਈ, ਮੁੰਡੇ ਬਿਲਕੁਲ ਰੈਡੀ। ਸਿੱਧਾ ਬਾਊ, ਚਲੋ। ਚੱਲ ਕੇਰਾਂ ਮੇਨ ਰੋਡ ਜਾਂ ਮਿਲ ਜੇ, ਫੇਰ ਨਹੀਂ ਕੰਮ। ਹਾਂ, ਮਤਲਬ ਨਹੀਂ ਨਹੀਂ, ਲਖਵੀਰ ਗਿਆ ਸਭ ਤੋਂ ਮਗਰੋਂ, ਉਹ ਤੇਰਾ ਜਿਹੜਾ ਦੋ ਚਾਰ ਦੇ ਉਹ ਚੁੱਕ ਕੇ ਲਿਆਇਆ ਸੀਗਾ। ਲਖਵੀਰ ਨੂੰ ਪੁੱਛੇਗਾ, ਪੁੱਛ ਕੇ ਲਖਵੀਰ ਆਵੇ, ਤੇਰੇ ਨਾਲ ਹੀ ਜਾਂਦਾ ਅੱਛੇ ਨੂੰ। ਲੈ ਵਿੱਚ ਭਾਊ ਨੂੰ ਆਪਾਂ ਦੋ ਤਿੰਨ ਪਿੰਨੀਆਂ ਖਵਾਤੀਆਂ। ਹੁਣ ਭਾਊ ਨੇ ਗੱਲ ਕੀਤੀ ਵੀ 200 ਕਿਲੋਮੀਟਰ ਨਹੀਂ, ਮੈਂ ਕਹਿੰਦਾ ਕੁਛ ਤੁਹਾਨੂੰ, 200 ਕਿਲੋਮੀਟਰ ਚੱਲੋ ਆਰਾਮ ਨਾਲ। ਬਾਕੀ ਦੇਖਦੇ ਭਾਊ ਰਹਿੰਦਾ ਆਪਦੀ ਗੱਲ ਤੇ ਕਿ ਬਦਲ ਜੂਗਾ ਮੌਕੇ ਤੇ। ਪਰ ਜਿੱਥੇ ਕੋਈ ਢਾਬਾ ਢੁੱਬਾ ਵੇਖਦਾ ਨਾ ਚੰਗਾ ਜਿਹਾ, ਫੇਰ ਕਹਿੰਦੇ ਭਾਊ ਤੋਂ ਮੱਲੋ ਮੱਲੀ ਬ੍ਰੇਕ ਲੱਗ ਜਾਂਦੇ ਆ। ਚਲੋ ਬਈ। ਲੈ ਰਾਤ ਆਪਣੀ ਪਲੈਨਿੰਗ ਸੀ ਵੀ ਆਪਾਂ 8 ਵਜੇ ਨੂੰ ਤੁਰਨਾ ਹੈ, ਤੇ ਹੁਣ 8 ਵੱਜ ਗਏ ਆ, ਪਰ 8 ਵਜੇ ਨੂੰ ਆਪਾਂ ਸਾਰਾ ਉਦੈਪੁਰ ਸ਼ਹਿਰ ਤੋਂ ਬਾਹਰ ਨਿਕਲ ਹੀ ਗਏ ਆ। ਬਾਹਰ ਆ ਗਿਆ ਮੇਨ ਹਾਈਵੇ, ਇਹ ਹੈਗਾ SH 32 road ਆ ਇਹ।
62 ਕਿਲੋਮੀਟਰ ਕਹਿੰਦੇ ਬਈ ਸਿੱਧਾ ਹੀ ਚੱਲੋ ਇਸੇ ਰੋਡ ਤੇ। ਫਿਰ ਗਾਂਹ ਜਾ ਕੇ ਵੇਖਦੇ ਹਾਂ ਆਪਾਂ ਰਤਲਾਮ ਵਿੱਚ ਦੀ ਹੋ ਕੇ ਅੱਜ ਆਪਾਂ ਇੰਦੌਰ ਪਹੁੰਚਣਾ ਹੈ। ਤੇ ਸਫ਼ਰ ਹੈਗਾ ਆਪਣਾ ਅੱਜ 400 ਕਿਲੋਮੀਟਰ ਦਾ, ਕੋਈ ਜ਼ਿਆਦਾ ਨਹੀਂ ਗਾ, ਥੋੜ੍ਹਾ ਹੀ ਹੈ। ਜੇ ਸਾਰਾ ਕੁਝ ਠੀਕ ਠਾਕ ਰਿਹਾ ਤਾਂ 1 ਕੁ ਵਜੇ ਤੱਕ ਅੰਦਾਜ਼ਾ ਪਹੁੰਚ ਜਾਂਗੇ। ਹੁਣ ਮੇਨ ਰੋਡ ਆਇਆ, ਖਿੱਚਦੇ ਆ ਕੰਮ। ਹੁਣ ਬੰਦੇ ਆਪਣੇ ਸਾਰੇ ਪਿੱਛੇ ਹੈਗੇ ਆ, ਸੈੱਟ ਆ ਕੰਮ। ਅੱਜ ਆਪਣੇ ਸਫ਼ਰ ਦਾ ਤੀਜਾ ਦਿਨ ਆ। ਆਪਾਂ 25 ਤਰੀਕ ਨੂੰ ਸੁਬਾਹ 2:30 ਵਜੇ ਤੁਰੇ ਸੀਗੇ ਤੇ ਪਹਿਲੇ ਦਿਨ ਆਪਾਂ ਪਹੁੰਚ ਗਏ ਸੀ ਅਜਮੇਰ, ਤੇ 26 ਤਰੀਕ ਨੂੰ ਆਪਾਂ ਅਜਮੇਰ ਤੋਂ ਆ ਗਏ ਉਦੈਪੁਰ। ਅੱਜ ਹੋ ਗਈ 27 ਤਰੀਕ, ਤੀਜਾ ਦਿਨ। ਅੱਜ ਆਪਣਾ ਸਫ਼ਰ ਹੈਗਾ Udaipur To Indore ਤੱਕ ਦਾ, ਤੇ ਸਾਰਾ ਕੁਝ ਠੀਕ ਰਿਹਾ ਤਾਂ ਕੱਲ੍ਹ ਨੂੰ ਆਪਾਂ ਹਜ਼ੂਰ ਸਾਹਿਬ ਪਹੁੰਚ ਜਾਂਗੇ, ਜਿਹੜਾ ਕਿ ਆਪਣਾ ਮੇਨ ਆ ਟੀਚਾ ਜਿੱਥੇ ਜਾਣ ਦਾ। ਰੋਡ ਇੱਧਰ ਵੀ ਚੰਗੇ ਹੀ ਆ, ਨੇੜੇ ਨੇੜੇ ਪਹਾੜ ਜਿਹੇ ਵੀ ਦੀਂਹਦੇ ਆ। ਸੋਹਣਾ ਮਾਹੌਲ ਆ ਸਵੇਰ ਦਾ ਨਾ। ਇੱਧਰ ਸੂਰਜ ਸਿਉਂ ਟਾਈਮ ਨਾਲ ਹੀ ਨਿਕਲਿਆ ਖੜਾ ਹੈ। ਆਪਣੇ ਪੰਜਾਬ 'ਚ ਤਾਂ ਮੇਰੇ ਹਿਸਾਬ ਨਾਲ ਹਜੇ ਅੱਜ ਵੀ ਨਹੀਂ ਧੁੰਦ ਨਿਕਲੀ ਧੁੱਪ, ਕੱਲ੍ਹ ਧੁੰਦ ਉੱਥੇ ਬਹੁਤ ਸੀਗੀ। ਇੱਧਰ ਕੰਮ ਸਾਫ਼ ਹੈ, ਸੋਹਣਾ ਹੈ। ਲਖਵੀਰ ਸਿੰਘ ਦੀ ਬੈਗ ਦੀ ਕੋਈ ਰੱਸੀ ਰੁੱਸੀ ਖੁੱਲ੍ਹ ਗਈ ਸੀ, ਉਹ ਬੰਨਣ ਵਾਸਤੇ ਖੜੇ ਆ। ਹਾਂ ਭਾਊ, ਸੈੱਟ ਆ ਕੰਮ ਚੜਾਈ। 200 ਕਿਲੋਮੀਟਰ ਦੀ ਗੱਲ ਹੋਈ ਤੇਰੇ ਨਾਲ ਹੁਣ?
ਰਤਲਾਮ ਰੁਕਣਾ ਆਪਾਂ।
200 ਕਿਲੋਮੀਟਰ ਨਾਨ ਸਟਾਪ।
ਰਤਲਾਮ
ਅੱਜ ਕਿੰਨੇ ਵਾਟ ਆ ਉਹ?
ਪਤਾ ਨੀ।
ਚੱਲ ਠੀਕ ਆ, ਰਤਲਾਮ ਦੀ ਗੱਲ ਤਾਂ ਰਹਿ ਗਈ, ਜਿੱਥੇ ਮਰਜ਼ੀ ਹੋਵੇ।
200 ਕਿਲੋਮੀਟਰ ਆ।
ਚੱਲ 200 ਹੋਵੇ, 150 ਹੋਵੇ, ਜਿੱਥੇ ਵੀ ਹੋਇਆ, ਠੀਕ ਹੈ। ਬਸ ਖਿੱਚੀ ਆਈ ਕੰਮ ਬਸ।
250 ਆ।
250 ਹੈ। ਚਲੋ ਤੁਰ ਭਾਊ।
ਤੂੰ ਤੋਰ।
ਲੈ ਵੀ ਹੁਣ ਭਾਊ ਕਹਿੰਦਾ ਰਤਲਾਮ ਕਹਿੰਦੇ ਖੜਨਾ, ਉਦੋਂ ਪਹਿਲਾਂ ਨਹੀਂ ਕਿਤੇ ਖੜਨਾ। ਆ ਭਾਊ ਆਪਦੀ ਜ਼ਬਾਨ ਤੇ ਰਹਿ ਜੇ, ਅਸੀਂ ਤਾਂ ਔਖੇ ਸੌਖੇ ਪਹੁੰਚ ਜਾਂਗੇ। ਆ ਜਾਓ ਆ ਜਾਓ ਆ ਜਾਓ ਮਗਰ ਲਿਓ। ਇੱਕ ਮੋਟਰਸਾਈਕਲ ਦਿਸਿਆ ਹਜੇ ਮੈਨੂੰ, ਦੋ ਹਜੇ ਨਹੀਂ ਦਿਸੇ, ਉਹ ਪਿੱਛੇ ਆ। ਆ ਜਾ ਨਰਾਇਣਾ, ਕਿੱਥੇ ਰਹਿ ਗਿਆ? ਆ ਜਾਓ ਆ ਜਾਓ। ਵਾਹ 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 ਵਾਹ, ਜਮਾਂ ਹੀ ਯਾਰ ਕੋਈ ਕਹਿ ਹੀ ਨਹੀਂ ਸਕਦੇ ਵੀ ਆਪਾਂ ਰਾਜਸਥਾਨ 'ਚ ਫਿਰਦੇ ਕਿਤੇ। ਉਹ ਇੱਥੇ ਰੋਡ ਡਬਲ ਬਣਾਇਆ ਨਾ, ਉਧਰੋਂ ਆਉਣ ਵਾਲਾ ਬੰਦਾ ਹੇਠ ਦੀ ਜਾਂਦਾ ਵੇ, ਆਪਾਂ ਉੱਪਰ ਦੀ ਹਾਂ। ਗਾਂਹ ਜਾ ਕੇ ਇੱਕ ਹੀ ਰੋਡ, ਘਬਰਾਓ ਨਾ, ਆ ਜਾਓ ਕਰਾਂ। ਨਜ਼ਾਰਾ ਹੀ ਹੈ ਯਾਰ। ਹੁਣ ਇੰਨੇ ਕਿਸੇ ਨੂੰ ਸਟੋਰੀ ਪਾਉਣੀ ਹੋਵੇ ਤਾਂ ਅਗਲਾ ਕਹੇ ਨਹੀਂ ਨਹੀਂ ਤੁਸੀਂ ਰਾਜਸਥਾਨ ਥੋੜ੍ਹੋ ਯਾਰ, ਹੋਰ ਕਿਤੇ ਆ, ਹਨਾ। ਘੈਂਟ ਆ ਕੰਮ, ਜੀ ਲੱਗਦਾ ਇੱਥੇ ਜੀ ਜਿਹਾ ਨਾ। ਜਦੋਂ ਆਪਾਂ ਕਿਤੇ ਬੈਠ ਕੇ ਪਲਾਨ ਕਰਦੇ ਆ ਰਾਜਸਥਾਨ, ਤੇ ਸਭ ਤੋਂ ਪਹਿਲਾਂ ਦਿਮਾਗ 'ਚ ਆਪਣੇ ਆਉਂਦਾ ਸੀਨ ਰੇਤਾ, ਵੀ ਉੱਥੇ ਰੇਤਾ ਟਿੱਬੇ ਆ, ਹਨਾ। ਤੇ ਆਹ ਚੀਜ਼ਾਂ ਵੀ ਰਾਜਸਥਾਨ 'ਚ ਹੈਗੀਆਂ ਬਈ। ਬਹੁਤ ਸੋਹਣਾ ਯਾਰ ਏਰੀਆ, ਕਮਾਲ ਹੀ ਹੋਈ ਪਈ ਆ, ਜੰਗਲ ਟਾਈਪ ਆ ਕੁਛ, ਪਰ ਨਜ਼ਾਰਾ ਹੀ ਆਈ ਜਾਂਦਾ। ਰੋਡ ਵੀ ਪੂਰਾ ਵਧੀਆ ਤੇ ਮਾਹੌਲ ਵੀ ਪੂਰਾ ਵਧੀਆ।
ਆਹਾ, ਇਹੋ ਜਿਹਾ ਰੋਡ ਤਾਂ ਹੋਵੇ ਸਿਰੇ ਤੱਕ ਹੀ, ਇੰਦੌਰ ਤੱਕ ਕਿਤੇ ਨਜ਼ਾਰਾ ਹੀ ਆ ਜੇ। ਕਿਆ ਬਾਤ ਹੈ ਯਾਰ। ਆ ਜੇਬ ਜਿਹਾ ਰੋਡ ਆ ਨਾ, ਇਹ ਤਾਂ ਇੰਦੌਰ ਦੀ ਥਾਂ ਤੇ ਕਿਤੇ ਹੋਰ ਵੀ ਪਹੁੰਚ ਗਏ ਨਾ, ਤਾਂ ਵੀ ਕੋਈ ਪਛਤਾਵਾ ਨਹੀਂ ਗਾ ਯਾਰ ਵੀ ਕਿਤੇ ਗਲਤ ਆ ਗਏ ਆ। ਬਾਹਲਾ ਵਧੀਆ ਰੋਡ ਆ ਯਾਰ, ਕਮਾਲ ਹੀ ਹੋਈ ਪਈ ਆ। ਮੁੰਡੇ ਆਪਣੇ ਸਾਰੇ ਹੁਣ ਅੱਗੇ ਆ, ਮੈਂ ਹੀ ਆ ਸਭ ਤੋਂ ਪਿੱਛੇ। ਦੋਵਾਂ ਤਿੰਨਾਂ ਨੂੰ ਮਾੜਾ ਜਿਹਾ ਆਖਿਆ ਸੀ ਹੌਲੀ ਚੱਲਦੇ ਆ, ਤੇ ਹੁਣ ਉਹ ਸਾਨੂੰ ਨਾਲ ਹੀ ਰਲਣ ਦਿੰਦੇ, ਨੱਪੀ ਜਾਂਦੇ ਗਿੱਲੀ। ਉਹ ਇੱਕ ਹੀ ਰਹਿੰਦਾ ਹਜੇ ਆਪਾਂ ਨੂੰ। ਲੈ ਵੀ ਚਲੋ ਕੋਈ ਨਾ, ਮਿਲ ਪੈਣਗੇ ਆਪ ਹੀ। ਲੈ ਵੀ ਆਹ ਉੱਪਰ ਇਹ ਕਾਹਦਾ ਬਣਿਆ ਬ੍ਰਿਜ ਬਈ ਤੇਰੇ ਹਿਸਾਬ ਨਾਲ? ਇਹ ਟ੍ਰੇਨ, ਬਹੁਤ ਸੋਹਣਾ ਯਾਰ ਆਹ ਤਾਂ, ਜਿਵੇਂ ਦਰਖਤ ਜੇ ਇੱਧਰ ਵੇਖ, ਖੇਤੀਬਾੜੀ ਵੀ ਥੋੜੀ ਜਿਹੀ ਹੈਗੀ ਆ। ਬਾਹਲਾ ਸੋਹਣਾ ਯਾਰ, ਆਹ ਤਾਂ ਜਮਾਂ ਕੇਰਲਾ ਦਾ ਹੀ ਭੈਣ ਭਰਾ ਜਿਹਾ ਲੱਗਦਾ ਹੈ ਏਰੀਆ ਸਾਰਾ ਨਾ, ਜਿਵੇਂ ਉਧਰੋਂ ਗੋਦ ਲਿਆ ਹੋਵੇ ਇਹਨਾਂ ਨੇ। ਆਹਾ ਹਾ ਹਾ, ਘੈਂਟ ਆ ਕੰਮ ਬਈ। ਆਹ ਰੋਡ ਤਾਂ ਜ਼ਰੂਰ ਕੋਈ ਪੁੱਛੇ ਤਾਂ ਆਪਾਂ ਨੂੰ ਆਹ ਹੀ ਸਮਝਾਉਣਾ, ਜੇ ਕਿਸੇ ਨੇ Udaipur To Indore ਜਾਣਾ ਹੋਇਆ ਵੀ ਇਹ ਰੋਡ ਹੀ ਜਾਓ ਬਸ। ਰੋਡ ਤਾਂ ਤਿੰਨ ਜਾਂਦੇ ਉਦੈਪੁਰ ਤੋਂ, ਪਰ ਆਹ ਰਤਲਾਮ ਵਾਲਾ ਏਰੀਆ ਜਿਹੜਾ ਉਹ ਰੋਡ ਆ, ਇਹ ਕਮਾਲ ਦਾ ਹੈ, ਕਮਾਲ ਕਮਾਲ। ਇੱਧਰ ਵੀ ਫਿਰਦੇ ਆ। ਆਹ ਚੰਗਾ ਵਾਹਵਾ ਭਾਰਾ ਜਿਹਾ, ਨਹੀਂ ਤਾਂ ਅੱਗੇ ਕਮਜ਼ੋਰ ਜੇ ਮਿਲੇ ਆਪਾਂ ਨੂੰ। ਆਹ ਚੰਗਾ ਰੱਜਿਆ ਜਿਹਾ। ਪਹਾੜ ਦੇ ਉੱਤੋਂ ਦੀ ਸੂਰਜ ਜਿਹਾ ਪੈਂਦਾ, ਬੜਾ ਸੋਹਣਾ ਲੱਗਦਾ। ਆਹ ਘੈਂਟ ਆ ਕੰਮ ਯਾਰ, ਘੈਂਟ ਆ। ਕਿਆ ਰੋਡ ਆ ਬਈ। ਆ ਜਾਂਦੇ ਆਪਣੇ ਸਾਰੇ ਬੰਦੇ, ਅੱਧੇ ਕੁ ਘੰਟੇ ਬਾਅਦ ਦਰਸ਼ਨ ਹੋਏ ਇਹਨਾਂ ਦੇ। ਨਹੀਂ, ਇਹਨਾਂ ਨੇ ਬਹੁਤ ਕੰਮ ਖਿੱਚਿਆ ਅੱਜ। ਕੱਲ ਇਹਨਾਂ ਨੇ ਬਈ ਅਣਖਾਂ ਤਾਂ ਲੈ ਲਈ, ਨੱਪੀ ਆਉਂਦੇ ਕਿੰਨੀ ਮੁੰਡੇ ਹੁਣ। ਜਮਾਂ ਵੇਖ ਪਹਾੜੀ ਦੀ ਸਿਰੇ ਤੇ ਬਣਾਇਆ ਵਾ ਕਿਲਾ। ਕਮਾਲ ਆ ਯਾਰ, ਜਿਹੜੇ ਟਾਈਮ ਤੇ ਕਿਲੇ ਬਣੇ ਹੋਣਗੇ ਉਦੋਂ ਤਾਂ ਇੰਨੇ ਪ੍ਰਬੰਧ ਹੀ ਨਹੀਂ ਸੀ ਨਾ। ਮੈਂ ਮਿਸਤਰੀ ਤੇ ਬਈ ਜਦ ਧੌਣ ਤੇ ਬੰਦੂਕ ਲਾਈ ਹੋਊਗੀ, ਉਹ ਕਹਿੰਦਾ ਹੋਊ ਜਿੱਥੇ ਮਰਜ਼ੀ ਪਵਾ ਲਓ। ਲੈ ਵੀ ਲਖਵੀਰ ਤੇ ਭਾਊ ਦੋ ਬੰਦੇ ਉਹ ਆ ਜਿਹੜੇ ਪਿਛਲੇ 2 ਦਿਨ ਸਾਰਾ ਸਾਰਾ ਦਿਨ ਸਫ਼ਰ ਕਰਕੇ ਪਿੱਛੇ ਹੀ ਰਹਿੰਦੇ ਸੀਗੇ। ਅੱਜ ਜਿਉਂ ਤੁਰੇ ਆ ਪਤੰਦਰ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦੇ। ਅਸੀਂ ਤਾਂ ਮਸਾਂ ਪੂਰਾ ਜ਼ੋਰ ਜਿਹਾ ਲਾ ਕੇ ਨਾਲ ਰਲੇ ਇਹਨਾਂ ਦੇ, ਖਿੱਚੇ ਆਉਂਦੇ ਕੰਮ ਅੱਜ ਬਈ। ਨਹੀਂ ਨਹੀਂ, ਠੀਕ ਆ ਯਾਰ। ਗਾਂਵ ਵਾਲਾ ਕੰਮ ਇੱਧਰ ਵੀ ਉਵੇਂ ਹੀ ਆ, ਆਪਣੇ ਪੰਜਾਬ ਵਾਲਾ ਹੀ ਆ। ਇਹ ਸਾਰੇ ਥਾਈਂ ਫਿਰਦੀਆਂ। ਉਹ ਵੇਖੀ ਜੈ ਮਾਤਾ ਨਾ ਕਰਾ ਦੀ ਕਿਤੇ। ਠੀਕ ਆ, ਲੰਘ ਗਏ, ਲੰਘ ਗਏ। 700 ਮੀਟਰ ਰਹਿ ਗਿਆ ਹੁਣ, 700 ਮੀਟਰ ਤੋਂ ਮੁੜਨਾ। ਬਾਹਲਾ ਸ਼ੋਲਾ ਬਣਦਾ ਸੀ, ਹੁਣ ਸੱਟ ਲਿਆ ਨਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਰਤਲਾਮ, ਹੁਣ ਵੇਖਿਆ ਰਤਲਾਮ, 166 ਕਿਲੋਮੀਟਰ ਰਤਲਾਮ, ਉੱਥੇ ਹੀ ਰੁਕਣਾ ਆਪਾਂ ਹੁਣ 166 ਤੇ ਜਾ ਕੇ ਹੀ। ਅੱਜ ਨਹੀਂ ਕਹਿੰਦਾ ਪਿੱਛੇ ਰਹਿਣਾ। ਆਹ ਹਾ ਹਾ।
ਲੈ ਵੀ ਮੁੰਡੇ ਕਹਿੰਦੇ ਨਿੱਕਾ ਜਿਹਾ ਇੱਕ ਬ੍ਰੇਕ ਮੰਗਦੇ ਆ ਹੁਣ। ਕੋਈ ਗੱਲ ਨਹੀਂ, ਕਰਦੇ ਆ ਬ੍ਰੇਕ ਆਪਾਂ ਲੈ। ਪਿੱਛੇ ਬਹੁਤ ਜ਼ਿਆਦਾ ਵਧੀਆ ਰੋਡ ਸੀ, ਹੁਣ ਇੱਕਦਮ ਹੀ ਆਹ ਕੁਛ ਆ ਗਿਆ। ਕਹਿੰਦੇ ਹੁਣ ਜਮਾਂ ਹੀ ਜਜ਼ਬਾਤ ਬਦਲ ਗਏ। ਹੁਣ ਤਾਂ ਐਂ ਲੱਗਦਾ ਵੀ ਜੇ ਗਾਰੇ ਚ ਸਲਿੱਪ ਹੀ ਨਾ ਹੋ ਜਾਏ ਕਿਤੇ। ਆ ਜਿਹੜਾ ਹੁਣ ਪਿੱਛੇ ਟਾਇਰ ਹੱਗਰ ਲੱਗਾ ਨਾ ਆਪਣੇ ਬਾਈ, ਇੱਥੇ ਫਾਇਦਾ ਦਿੰਦਾ ਉਹ। ਹੁਣ ਗਾਰਾ ਨਹੀਂ, ਭੋਰਾ ਹੀ ਬੁੜਕ ਕੇ ਗਾਂਹ, ਨਾ ਅੰਦਰ ਕਦੇ ਮੋਟਰਸਾਈਕਲ ਤੇ ਪਵੇ, ਨਾ ਬਾਈਕਾਂ ਤੇ ਪਵੇ। ਚਲੋ ਕੋਈ ਗੱਲ ਨਹੀਂ, ਜੇ ਚੰਗਾ ਨਹੀਂ ਰਿਹਾ ਤੇ ਆ ਆਫ ਰੋਡ ਮੂਡ ਕਰਤਾ ਤੂੰ। ਗੋਡਾ ਗੋਡਾ ਬਾਈ, ਸਾਡੇ ਵਾਲ ਤੇ ਕਿਉਂ ਹੈ ਨਹੀਂ ਇਹ? ਤੂੰ ਕਿੱਥੋਂ ਲਵਾ ਲਿਆ ਇਹ? ਅੰਦਰੋਂ ਹੀ ਲਾਇਆ ਕਿ ਦਿਮਾਗ ਚੋਂ ਹੀ ਲਾਇਆ? ਆਫ ਰੋਡ, ਦਿਮਾਗ ਐਕਟੀਵੇਟਡ, ਆਫ ਰੋਡ ਮੂਡ। ਠੀਕ ਆ। ਗਾਈਆਂ ਦਾ ਸਾਰੇ ਇੱਕੋ ਹੀ ਹਾਲ ਹੈ, ਜਿੱਥੇ ਮਰਜ਼ੀ ਜਾ ਵੜੋ, ਬਸ ਆਏਂ ਫਿਰਦੀਆਂ, ਬੇਹਿਸਾਬੀਆਂ ਹੀ ਐ। ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ, ਹਨੇਰੇ ਸਵੇਰੇ ਨਾ ਕਰਨਗੀਆਂ ਨੁਕਸਾਨ ਕਿਸੇ ਦਾ। ਲੈ ਵੀ ਇੱਧਰ ਬੱਸਾਂ ਬੁੱਸਾਂ ਕੋਈ ਨਹੀਂ ਹੁੰਦੀਆਂ, ਐਂ ਬਹਿੰਦੇ ਚੜ੍ਹ ਚੜ੍ਹ ਕੇ, ਫਿਰ ਡਰਦੇ ਡੁਰਦੇ ਜਮਾਂ ਨਹੀਂ। ਵੇਖ ਲੈਣਾ ਜੇ ਮਾੜਾ ਮੋਟਾ ਕੱਟ ਕੁੱਟ ਮਾਰਿਆ ਤੇ ਉਹ ਜਾਣਗੇ ਬੁੜਕ ਕੇ। ਮੈਨੂੰ ਤਾਂ ਲੱਗਦਾ ਇਹ ਵਾਹ ਬਈ ਵਾਹ, ਠੀਕ ਆ ਯਾਰ। ਲੈ ਵੀ ਹੁਣ ਫੇਰ ਲੱਗਦਾ ਥੋੜ੍ਹਾ ਚੰਗਾ ਏਰੀਆ ਆਊਗਾ, ਪਹਾੜੀ ਹੈ। ਇਹ ਆ ਮੈਪ 'ਚ ਤਾਂ ਬੜੀ ਵੱਡੀ ਦਿਖਾਈ ਜਾਂਦੇ ਸੀ ਨਦੀ ਜੀ ਤੇ। ਇਹ ਆ ਨਦੀ ਕਹਿੰਦੇ ਵੀਰੇ, ਉਹ ਧੋਈ ਜਾਂਦੇ ਕੱਪੜੇ ਕੁੱਪੜੇ ਇੱਥੇ ਬੈਠੇ। ਪਾਣੀ ਦਾ ਮੇਨ ਕੰਮ ਇਹੀ ਆ, ਪ੍ਰਬੰਧ ਇਹਨਾਂ ਕੋਲੇ ਪਾਣੀ ਦਾ। ਆਹ ਤਾਂ ਕਿਹੜਾ ਹੋਰ ਹੀ ਗਰੀਬ ਜਿਹਾ ਏਰੀਆ ਆ ਗਿਆ ਯਾਰ, ਝੁੱਗੀ ਝੌਂਪੜੀਆਂ ਵਾਲੇ ਆ ਗਏ। ਪਤਾ ਨਹੀਂ ਕੋਈ ਮੇਲਾ ਮੂਲਾ ਲੱਗਾ ਕਿ ਪੱਕਾ ਹੀ ਕੰਮ ਆ ਚੱਲਦਾ ਇੱਥੇ। ਨਾ ਨਾ ਨਾ, ਅੱਗੇ ਜਾ ਕੇ ਖੱਬੇ ਮੁੜਨਾ 100 ਮੀਟਰ ਤੋਂ, ਹਾਂ, ਇੱਥੋਂ 100 ਮੀਟਰ ਤੋਂ ਇੱਥੋਂ ਮੋੜ ਦੇ, ਠੀਕ ਆ। ਆਹ ਤਾਂ ਬਾਹਲਾ ਹੀ ਯਾਰ ਦੂਜਾ ਕੰਮ ਜਿਹਾ ਆ ਗਿਆ ਬਾਹਲਾ। ਹੈਂ, ਝੁੱਗੀ ਝੌਂਪੜੀ ਜਿਹਾ ਕੰਮ ਨਾਲ ਹੀ। ਗੂਗਲ ਮੈਪ ਵੀ ਹਮੇਸ਼ਾ ਸਹੀ ਨਹੀਂ ਹੁੰਦਾ, ਇਹ ਵੀ ਕਦੇ ਕਦੇ ਗਲਤ ਕਰ ਦਿੰਦਾ। ਆ ਜਿੱਥੇ ਜਾ ਕੇ ਸਾਨੂੰ ਉਹਨੇ ਵਾੜਤਾ ਗਾ, ਰਸਤਾ ਹੀ ਨਹੀਂ ਸੀ ਕੋਈ, ਹੁਣ ਪੁੱਛਿਆ। ਹਾਂ, ਚਲੋ ਕੋਈ ਨਾ, ਰਤਲਾਮ ਆ ਇੱਥੋਂ।
ਆ ਗਿਆ ਵੀ ਉਹੀ ਟਾਈਮ ਫੇਰ ਤੇਲ ਪਾਉਣ ਵਾਲਾ। 130 ਦੀ ਰੇਂਜ ਪਈ ਹੈ, ਪਰ ਨਰਾਇਣ ਦਾ ਤੇਲ ਥੋੜ੍ਹਾ ਜਿਹਾ ਘੱਟ ਗਿਆ ਸੀਗਾ ਤੇ ਆਂਹਦੇ ਪਵਾ ਹੀ ਲਈਏ ਬਈ, ਕਾਹਤੋਂ ਰਿਸਕ ਲੈਣਾ, ਕੀ ਪਤਾ ਮੁੜ ਕੇ ਪੰਪ ਪੁੰਪ ਕਿੱਥੇ ਆਉਣਾ। ਚਲੋ ਭਰਾ ਲੈਂਦੇ ਟੈਂਕੀ ਫੇਰ ਆਪਾਂ। ਦਸਤਾਨਾ ਰੱਖਣ ਨੂੰ ਵਧੀਆ ਥਾਂ ਬਣ ਗਿਆ, ਅੱਗੇ ਥੱਲੇ ਡਿੱਗ ਪੈਂਦਾ ਸੀ, ਐਂ ਲੱਗਦਾ ਜਿਵੇਂ ਸੱਚੀ ਹੱਥ ਜਿਹਾ ਪਿਆ ਹੁੰਦਾ ਕਿਸੇ ਦਾ। ਹਜੇ ਆਪਾਂ 100 ਕਿਲੋਮੀਟਰ ਗਾਂਹ ਜਾ ਕੇ ਐਮਪੀ 'ਚ ਵੜਾਂਗੇ, ਹਜੇ ਆਪਾਂ ਰਾਜਸਥਾਨ 'ਚ ਹੀ ਆ। ਰੋਟੀ ਖਾਈਏ? ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ ਯਾਰ। ਮਿਲ ਗਿਆ ਆਪਾਂ ਨੂੰ ਇੱਕ family restaurant and dining hall, ਤੇ ਇੱਥੇ ਹੁਣ ਆਪਾਂ ਕਹਿੰਦੇ ਵੇਖਦੇ ਜੇ ਆਪਣੇ ਮਤਲਬ ਦਾ ਕੁਛ ਮਿਲ ਜੇ ਤਾਂ ਖਾਣ ਨੂੰ ਮਿਲ ਹੀ ਜਾਊਗਾ। ਖੈਰ ਆ ਜਾ ਵੀ ਭਾਊ, ਲਿਆ ਇੱਥੇ। ਕੀ ਹੋ ਗਿਆ ਭਾਊ ਨੂੰ? ਆ ਜਾ, ਆ ਜਾ। अच्छा,
बढ़िया बढ़िया सब्सक्राइब दूंगा आपको, कोई टेंशन नहीं है।
नहीं नहीं, बहुत अच्छी बात। वैसे जगह का नाम क्या है ये?
लेकिन ये बांसवाड़ा प्रताप सर्किल।
जहाँ, हाँ, बांसवाड़ा, ठीक है।
हाँ,
आगे जो एमपी है कितनी दूर है?
एमपी यहाँ से है 70-80 किलोमीटर।
70-80 किलोमीटर पर एमपी।
हाँ हाँ, इंदौर।
इंदौर एमपी में है ना? हाँ, अभी हम लोग इंदौर जा रहे हैं, यानी कि क्या आता है रतवाला, क्या कहा?
रतलाम।
रतलाम, रतलाम जाना ही पड़ेगा।
हाँ, रतलाम जाना पड़ेगा।
फिर वहाँ से ठीक है, रोड सारा अच्छा रहेगा, बात ठीक है, बहुत अच्छी, thank you भाई।
बढ़िया रोड है। Welcome.
ਲੈ ਵੀ ਜਿੱਥੇ ਖਾਣ ਨੂੰ ਬੈਠੇ ਆ, ਸੋਹਣਾ ਮਾਹੌਲ ਅੰਦਰੋਂ। ਇਹ ਕਹਿੰਦੇ ਤੁਹਾਨੂੰ ਸੇਬ ਤੇ ਟਮਾਟਰ ਦੀ ਸਬਜ਼ੀ ਵੀ ਖਵਾਵਾਂਗੇ। ਦੇਖਦੇ ਟਰਾਈ ਕਰਕੇ ਅੱਜ ਕਿਹੋ ਜਿਹੀ ਹੁੰਦੀ ਸੇਬ ਦੀ ਸਬਜ਼ੀ ਵੀ। ਲਿਆ ਨਾ ਪਹਿਲਾਂ ਯਾਰ ਉਹ ਸਬਜ਼ੀ ਦਿਖਾ ਤੇਰੀ ਸੇ ਕਿਹੜੀ ਕਿਹੜੀ ਹੈ, ਸੇਬ ਵਾਲੀ ਕਿਹੜੀ ਹੈ?
ये दो सेवली, ये मिक्स।
ਅੱਛਾ, ਆਹ ਸੇਬ ਵਾਲੀ ਹੈ।
ਇੱਕ ਬਾਉਲ ਹੋਰ ਦੇ ਦਿਓ ਇੱਕ ਇੱਕ।
ਆਲਮੋਸਟ ਐਮਪੀ ਲਿਖਦੇ, ਆਲਮੋਸਟ ਐਮਪੀ।
ਚਲੋ ਦੇਖਦੇ ਖਾ ਕੇ ਕੀ ਹੈ। ਰੋਟੀਆਂ ਰਾਟੀਆਂ ਆ ਗਈਆਂ, ਮੁੰਡੇ ਤਾਵਲੇ ਹੋਏ ਬੈਠੇ, ਕਹਿੰਦੇ ਭੁੱਖ ਆਊ।
ਇਹ ਕੋਲੀ ਲਾ ਦੇਣਾ और।
ਕਿੰਨੀ ਭੁੱਖ ਲੱਗੀ ਸੀ ਭਾਊ? ਇਹ ਸਹੀ ਦੱਸੀ, ਪਰ ਰਹਿਣ ਦੇ ਤੂੰ ਹੈਂ, ਛੱਡ ਕੇ ਲੈ ਪਲੇਟ ਤੇ ਕਰ।
ਠੀਕ ਜੀ ਆ। ਰਹਿਣ ਤੇ।
ਕੌਲੀਆਂ ਲਿਆ ਦਿਓ ਇੱਕ ਇੱਕ ਹੋਰ।
ਲੈ ਇੱਕ ਨਵੀਂ ਆਈਟਮ ਬਾਰੇ ਦੱਸ ਰਿਹਾ ਆਪਾਂ ਨੂੰ ਬਾਈ।
चिक्कू बाटी है, बाफ के करते हैं इसको।
अच्छा,
और ये पानी में इसको पहले उबालते हैं, फिर इसको तल के लाते हैं। एक नंबर टेस्टी लगती है, सब्जी में खाओ।
ये सब्जी में डालकर,
नहीं, सब्जी में अड़ा के खाओ, मजा आएगा।
ਠੀਕ ਹੀ ਆ, ਆਟਾ ਹੀ ਆ।
अच्छा इसके साथ सब्जी को लगा कर खाओ।
हाँ, सब्जी को लगा के खाओ। ये लो, लो,
ओके ओके ਪਾਉ ਦੇਖੀ ਮੜਾ ਕੀ ਟੇਸਟ ਹੈ, ਵੇਖਿਆ ਚੈੱਕ ਕੀਤਾ ਕੋਈ
ਠੀਕ ਆ, ਵਧੀਆ।
ਨਹੀਂ ਨਹੀਂ ਭਾਜੀ, ਇਹ
ਹੈ?
ये लो, ये लो, ये आप लो,
ਦੋ ਹੀ ਬਹੁਤ ਬਸ।
ਨਹੀਂ ਨਹੀਂ, ਹੈਗੀ ਹੈ ਬਸ, ਮੈਂ ਉਹ ਹੀ ਲੈ ਲੂੰਗਾ ਮੈਂ।
खाओ। देखो, खा, इनको खिलाओ, सब्जी में डाल के खाओ,
ਕੋਈ ਨਹੀਂ, ਆਵੇ ਖਾਂਦੇ ਸਾਰੇ।
ਰਹਿਣ ਤੂੰ ਖਾ ਕੇ ਵੇਖੀ ਨਹੀਂ ਅਜੇ
सब्जी में अड़ा के खाओ।
ਗਰਮ ਆ ਲੈ।
ਨਹੀਂ ਨਹੀਂ, ਖਾ ਚੱਕ ਤੂੰ।
ਗਰਮੀ ਬਾਹਲੀ ਆ।
ਮੈਂ ਤਾਂ ਟੇਸਟ ਹੀ ਵੇਖਣਾ।
ਭਾਊ ਖਾ ਰਿਹਾ ਕੱਲਾ।
ਗਰਮ ਆ ਉਹ, ਭਾਉ ਨੇ ਦੱਸਤਾ ਕਿੰਨਾ।
ਭਾਊ ਕਿਵੇਂ ਆ?
ਮੈਂ ਵੀ ਟੇਸਟ ਹੀ ਦੇਖਣਾ।
ਆਟਾ ਹੀ ਆ ਮੇਰਾ।
ਆਟਾ ਹੀ ਹੈ, ਆਟਾ ਹੀ ਹੈ ਮੇਰਾ। ਨਾ ਨੂੰ ਇਹ ਦੱਸ ਕੇ ਰੱਖ ਗਿਆ ਕੋਲੇ, ਆ ਖਾਓ ਆ ਖਾਓ ਹੈ।
ਅੱਗੇ ਸੇਬ ਦੀ ਸਬਜ਼ੀ ਦੇ ਚੱਕਰ 'ਚ ਫਸ ਗਏ ਅਸੀਂ।
ਆਹੋ, ਆਪਾਂ ਸਮਝਦੇ ਸੇਬ ਦੀ ਸਬਜ਼ੀ ਵੀ ਜਿਹੜਾ ਸੇਬ ਮਤਲਬ ਆਪਾਂ ਐਪਲ, ਇਹ ਸੇਬ ਉਹ ਕਹਿੰਦੇ ਆ ਭੁਜੀਏ ਇਹਨੂੰ, ਆ ਭੁਜੀਆ ਜਿਹਾ ਪਾਤਾ ਵਿੱਚ ਆਹ ਤੇ ਸੇਬ ਦੀ ਸਬਜ਼ੀ, ਅਸੀਂ ਹੈਰਾਨ ਹੋਈ ਜਾਂਦੇ ਹੈਂ ਵੀ ਸੇਬ ਦੀ ਸਬਜ਼ੀ।
ਪਰ ਸਵਾਦ ਆ।
ਹਨਾ?
ਮਾੜੀ ਨਹੀਂ, ਸਵਾਦ ਆ।
ਤਿਆਰੀ ਤੇ ਨਹੀਂ ਬਾਹਲਾ ਟਾਈਮ ਲੱਗਦਾ ਨਾ ਲਖਵੀਰ, ਖਾਣ ਪੀਣ ਤੇ ਘੱਟ ਟਾਈਮ ਲੱਗਦਾ। ਪਹਿਲਾਂ ਕੱਪੜੇ ਲਾਹੁਣੇ, ਫਿਰ ਸਾਰਾ ਕੁਝ ਪਾਉਣਾ ਵਾਰ-ਵਾਰ, ਹਨਾ, ਗਰਮੀ ਹੋ ਗਈ ਲਾਹੁਣੇ। ਚਲੋ ਕੋਈ ਗੱਲ ਨਹੀਂ, ਰੋਟੀ ਪਾਣੀ ਖਾ ਕੇ ਮੁੰਡੇ ਹੁਣ ਬਿਲਕੁਲ ਕਹਿੰਦੇ ਤਿਆਰ ਬਰ ਤਿਆਰ ਖੜੇ ਆ। ਦੋ ਕੁ ਬੰਦੇ ਇੱਧਰ ਥੋੜੇ ਜਿਹੇ ਗਲਤ ਜਿਹੇ ਪਾਸੇ ਵੜੇ ਫਿਰਦੇ ਆ, ਉਹ ਫਿਰਦੇ ਕੰਡ ਵਾਲੇ ਜਿਹੇ 'ਚ। ਕੋਈ ਗੱਲ ਨਹੀਂ, ਚਲੋ ਚਲੋ ਵੀ ਭਲਵਾਨੋ, ਓਕੇ ਚੱਲ। ਲੈ ਵੀ ਭਲਾ ਚਾਹ ਪੀ ਲਓ ਤੇ ਭਲਾ ਰੋਟੀ ਖਾ ਲਓ, ਘੰਟਾ ਇੱਕ ਲੱਗ ਜਾਂਦਾ ਜਿੱਥੇ ਖੜ ਜਾਈਦਾ, ਕਿਉਂਕਿ ਬੰਨ ਬਣਾਈ ਤੇ ਟਾਈਮ ਬਹੁਤ ਲੱਗ ਜਾਂਦਾ। ਮੋਟਰਸਾਈਕਲ ਦਾ ਸਮਾਨ ਸਪਾ ਜਿਹਾ ਬਾਹਲਾ, ਗਲਵਜ਼ ਲਾਓ, ਹੈਲਮਟ ਲਾਓ, ਜੈਕਟ ਲਾਓ। ਲੈ ਵੀ ਮਾੜੇ ਰੋਡ ਤੋਂ ਬਾਅਦ ਫਿਰ ਚੰਗਾ ਰੋਡ ਤੇ ਚੰਗਾ ਜਿਹਾ ਵਿਊ ਬਣ ਗਿਆ ਇੱਧਰ। ਕਦੇ ਉੱਪਰ ਕਦੇ ਥੱਲੇ ਇਹਨੂੰ ਜਾਂਦੇ ਆ, ਸਵਾਦ ਜਿਹਾ ਆਈ ਜਾਂਦਾ ਸਵਾਦ। ਅੱਜ ਤਾਂ ਜਿਉਂ ਸਵੇਰ ਦੇ ਉੱਠੇ ਨਾ ਬਾਹਲਾ ਵਧੀਆ ਰੋਡ ਮਿਲਿਆ। ਐਵੇਂ ਟੋਟੇ ਜਿਹੇ ਵਿੱਚੋਂ ਮਾੜੇ ਆਏ ਖਰਾਬ ਥੋੜੇ ਜਿਹੇ, ਪਰ ਐਵਰੇਜ ਸਾਰਾ ਕੁਝ ਚੰਗਾ। ਲੈ ਵੀ ਇੱਥੋਂ ਦੀਆਂ ਤਾਂ ਬੁੜੀਆਂ ਵੀ ਬਹੁਤ ਦਲੇਰ ਆ ਬਈ। ਆਹ ਦੇਖ ਗੱਡੀ ਦੇ ਬਾਹਰ ਹੀ ਖੜੀਆਂ। ਠੀਕ ਆ ਬਈ, ਠੀਕ ਆ। ਆਏ ਰੱਬਾ, ਜਮਾਂ ਨਹੀਂ ਡਰਦੀਆਂ ਯਾਰ। ਲੈ ਬਾਰੀਆਂ ਬੂਰੀਆਂ ਦੇ ਨਾਲ ਸਾਈਡਾਂ ਤੇ ਵੀ ਕੰਮ ਚੱਲ ਰਿਹਾ ਹੈ। ਤਿੰਨ ਗੱਡੀਆਂ ਜਿੰਨੇ ਬੰਦੇ ਜਾਂਦੇ ਆ ਗੱਡੀ ਤੇ ਹੀ। ਲੈ ਰਾਜਸਥਾਨ ਦੇ ਵੇਖ ਪਹਾੜਾਂ ਦਾ ਮਾਹੌਲ ਆ ਯਾਰ, ਪੂਰੀ ਫੀਲਿੰਗ ਨਾ ਹੋਈ ਆ। ਹੈ ਤਾਂ ਭਲਾ ਮਿੱਟੀ ਦੇ ਪਹਾੜ ਜਿਹੀ ਹੈ, ਨਹੀਂ ਵਿੱਚ ਪੱਥਰ ਟਾਈਪ ਵੀ ਗੱਲਬਾਤ ਹੈਗੀ ਆ, ਮਿਕਸ ਹੀ ਆ ਕੰਮ। ਆਹਾ, ਮੋਟਰਸਾਈਕਲ ਵੀ ਲੋਡ ਲੈਂਦਾ ਥੋੜਾ ਜਿਹਾ ਬਾਈ। ਐਕਸਪ੍ਰੈਸ ਵੇ ਇੱਥੇ ਆਉਂਦਾ, ਰੋਡ ਤਾਂ ਬਹੁਤ ਵਧੀਆ, ਪਰ ਆਪਣਾ ਨਹੀਂ ਸਬੱਬ ਬਣ ਰਿਹਾ ਤੇ ਚੜਨ ਦਾ। ਚੈੱਕ ਕਰਦੇ ਆ, ਕੀ ਪਤਾ ਗੱਲਬਾਤ ਬਣ ਜੇ ਕੋਈ ਇਹ ਰੋਡ ਵਾਲੀ। ਇੱਕ ਵਾਟਰ ਬ੍ਰੇਕ ਤੋਂ ਬਾਅਦ ਕਹਿੰਦੇ ਮੁੰਡੇ ਫੇਰ ਗਰਮ ਹੋ ਗਏ। ਆ ਜਾ ਵੀ ਨਰੈਣ ਸਿਆਂ, ਆਪਾਂ ਜਾਣਾ ਇੰਦੌਰ ਨੂੰ। ਤੇ ਇੱਕ ਵੱਡਾ ਸਾਰਾ ਵੇ ਐਕਸਪ੍ਰੈਸ ਵੇ ਲੰਘਦਾ ਸੀਗਾ ਵਡੋਦਰਾ ਵਾਲਾ। ਅਸੀਂ ਖੜ ਕੇ ਵੇਖਣ ਲੱਗ ਪਏ ਸੀ ਵੀ ਸ਼ਾਇਦ ਇਹਦੇ ਉੱਤੋਂ ਦੀ ਜਾ ਕੇ ਕਿਤੇ ਗਾਂਹ ਜਾ ਸਕੀਏ, ਪਰ ਨਹੀਂ, ਗੱਲ ਬਣੀ ਨਹੀਂ। ਆਪਣਾ ਰੋਡ ਆਹੀ ਰਹਿਣਾ ਜਿਹੜਾ ਹੈਗਾ ਇਹਦੇ ਥੱਲੇ ਦੀ ਕੋਈ। ਆਪਣੇ ਭਾਗਾਂ 'ਚ ਇਸ ਰੋਡ ਦਾ ਸਫ਼ਰ ਹਜੇ ਹੈ ਨਹੀਂਗਾ। ਝੱਟ ਵੀ ਪੂਰਾ ਕਰ ਲਓ ਇੱਥੇ। ਅੱਜ ਸਾਰਾ ਕੁਝ ਹੀ ਪੂਰਾ ਕਰਾਤਾ ਇਹਨੇ ਆਪਾਂ ਨੂੰ ਇਸ ਰੂਟ ਨੇ। ਪਹਾੜਾਂ ਵਾਲਾ ਵੀ ਕੰਮ ਹੋ ਗਿਆ, ਹੁਣ ਆਫ ਰੋਡਿੰਗ ਐ, ਬਜਰੀ ਤੇ ਟਾਇਰ 'ਚ ਤਿਲਕਦੇ ਆ। ਅਮਰੂਦ ਮਰਾਦ ਖਾ ਲਏ ਮੁੰਡਿਆਂ ਨੇ, ਅਮਰੂਦ ਬ੍ਰੇਕ ਸੀਗੀ ਤੇ ਆ ਭਾਊ ਹੈਲਮਟ ਦੇ ਵਿੱਚ ਫਸ ਚੁੱਕਿਆ। ਨਹੀਂ ਹੈਗੀ ਵਿੱਥ ਅਜੇ ਓਏ, ਜੇ ਦੋ ਤਿੰਨ ਦਿਨ ਥਾਲੀਆਂ ਜਿਹੀਆਂ ਖਾਂਦਾ ਰਿਹਾ ਨਾ ਤੇ ਫਸ ਜਾਣਾ ਤੇਰੇ ਮੂੰਹ 'ਚ।
ਜਿਹੜੇ ਹਿਸਾਬ ਨਾਲ
ਫਿਰ ਇਹ ਵੱਢ ਕੇ ਕੱਢਣਾ ਪੈਣਾ ਭਾਊ, ਲੈਣਾ ਨਹੀਂ ਮੁੜ ਕੇ, ਤੈਨੂੰ ਮੈਂ ਦੱਸਤੀ ਗੱਲ। ਚਲੋ ਚੱਲ ਗਏ, ਆਪਣਾ 80 ਕਿਲੋਮੀਟਰ ਰਹਿ ਗਈ ਵਾਟ ਹੁਣ। ਬੰਦੇ ਆਪਣੇ ਰੈਡੀ ਆ ਤੇ ਅਮਰੂਦ ਬਣਾ ਸਾਂਭ ਲਏ ਆਪਣੇ ਵਾਧੂ ਘਾਟੂ ਜਿਹੜੇ ਸੀਗੇ। ਚਲੋ ਫਿਰ ਆ ਜਾਓ, ਤੁਰ ਗਏ, ਵੇਖੀਏ ਕੀ ਕਹਿੰਦਾ ਜਾ ਕੇ ਇੰਦੌਰ ਸਿਓਂ। ਇੰਦੌਰ ਸਿਓਂ ਤਾਂ ਕੌਣ?
ਆ ਉਹਦਾ ਹੀ ਸਿਸਟਮ ਜਿਹਾ ਲਈ ਫਿਰਦੇ ਸਾਰਾ, ਜਿਹੜਾ ਵੱਡੇ ਵੱਡੇ ਪੱਖੇ ਜਿਹੇ ਲੱਗੇ ਆ ਨਾ ਬਿਜਲੀ ਬਣਾਉਣ ਵਾਲੇ, ਹਾਂ ਉਸੇ ਦਾ ਹੀ ਆ। ਤਕੜਾ ਢਾਂਚਾ ਜਿਹਾ ਇਹਦਾ ਵੀ ਬਈ। ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲੇ ਆ, ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਗੁਰਦੁਆਰਾ ਦੇਖਦੇ ਹਾਂ ਉੱਥੇ ਚੱਲ ਕੇ। ਜੇ ਉੱਥੇ ਕਮਰੇ ਮਿਲ ਗਏ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਨੈੱਟ ਦੇ ਹਿਸਾਬ ਨਾਲ ਤਾਂ ਇੱਥੇ 5-6 ਗੁਰਦੁਆਰਾ ਸਾਹਿਬ ਹੈਗੇ ਆ। ਫਿਰ ਉਹਨਾਂ ਨੂੰ ਪੁੱਛ ਲਾਂਗੇ ਵੀ ਹੋਰ ਕਿਹੜੇ ਗੁਰਦੁਆਰੇ ਰਹਿ ਸਕਦੇ ਆ। ਪਹਿਲ ਤਾਂ ਆਪਾਂ ਗੁਰਦੁਆਰਾ ਸਾਹਿਬ ਨੂੰ ਹੀ ਦੇਣੀ ਹੈ, ਤੇ ਬਾਕੀ ਫਿਰ ਜੇ ਜਮਾਂ ਹੀ ਨਾ ਗੱਲ ਬਣੂ ਫਿਰ ਹੋਟਲ ਤਾਂ ਹੈਗਾ ਹੀ ਆ। ਜ਼ਬਰਦਸਤ ਜਾਮ ਲੱਗ ਗਿਆ ਬਈ ਓਏ। ਚੱਲ ਕੋਈ ਗੱਲ ਨਹੀਂ, ਦੇਖਦੇ ਆ ਕੀ ਬਣਦਾ। ਇੰਦੌਰ ਸ਼ਹਿਰ ਦੇ ਬਿਲਕੁਲ ਵਿੱਚ ਵਿਚਾਲੇ ਆ ਗਏ ਆਪਾਂ, ਪੂਰਾ ਭੀੜ ਭੜੱਕੇ ਵਾਲਾ ਏਰੀਆ। ਤੇ ਇੱਥੋਂ ਮੈਂ ਹੋ ਗਿਆ ਕਨਫਿਊਜ਼ ਤੇ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਹੁਣ ਆਏ ਆ ਦੋ ਰਸਤੇ ਆਪਣੇ ਕੋਲੇ, ਉਹ ਰਸਤਾ ਵੀ ਹੈਗਾ ਗਾਂਹ ਦੀ ਵੀ ਹੈਗਾ, ਤੇ ਇੱਥੋਂ ਵੀ ਜਾ ਸਕਦੇ ਆ। ਮੇਰੇ ਬਰਾਬਰ ਤਾਂ ਆ ਕੇ ਵੇਖ ਮਾੜਾ ਜਿਹਾ। ਲੈ ਵੀ ਜਿਹੜੇ ਗੁਰਦੁਆਰਾ ਸਾਹਿਬ ਆਪਾਂ ਜਾਣਾ ਹੈ ਤਾਂ ਇੱਥੋਂ ਨੇੜੇ ਹੀ ਆ, ਪਰ ਬਹੁਤ ਰਸ਼ ਆ ਇੱਥੇ, ਬਹੁਤ ਜ਼ਿਆਦਾ। ਓ ਹੋ ਹੋ, ਅੱਗੇ ਪੁਲਿਸ ਵੀ ਖੜੀ ਆ, ਵੇਖੀ ਜਾਊ। ਚਲੋ ਆਪਣੇ ਇਹੋ ਜਿਹੇ ਕਸੂਤੇ ਫਸਾਏ ਕਿ ਜਿਹੜਾ ਸ਼ਹਿਰ ਦਾ ਸਭ ਤੋਂ ਸਿਰਾ ਐਨ ਪੀਕ ਟ੍ਰੈਫਿਕ ਐਂਡ ਜਿਹੜਾ ਕਹਿ ਲਓ, ਉੱਥੇ ਫਸ ਗਏ ਜਿੱਥੇ ਪੈਰ ਰੱਖਣ ਨੂੰ ਥਾਂ ਹੈ ਨਹੀਂ ਸੀਗੀ। ਤੇ 2 ਮਿੰਟਾਂ ਦੀ ਵਾਟ ਲਿਖਿਆ ਸੀ ਤੇ ਘੰਟੇ 'ਚ ਨਿਕਲ ਕੇ ਆਏ, ਮਸਾਂ ਸ਼ੁਕਰ ਮਨਾਇਆ ਵੀ ਨਿਕਲ ਆਏ। ਇਹ ਗੂਗਲ ਮੈਪ ਵੀ ਕਈ ਵਾਰੀ ਨਾ ਕੰਮ ਥੋੜ੍ਹਾ ਜਿਹਾ ਆਂਡਾ ਕਰ ਹੀ ਜਾਂਦਾ। ਹੁਣ ਸਹੀ ਰਾਹ ਪਤਾ ਲੱਗਾ, ਹੁਣ ਉਧਰ ਨੂੰ ਜਾਂਦੇ ਪਏ ਆ। ਚੱਲ ਚੱਲ ਚਲੋ ਆ ਜਾਓ ਆ ਜਾਓ ਆ ਜਾਓ। ਗੇਟ ਵੇਖ ਕੇ ਮਹਿਸੂਸ ਹੁੰਦਾ ਵੀ ਇੱਧਰ ਗੁਰਦੁਆਰਾ ਸਾਹਿਬ ਹੈਗਾ। ਪਹਿਲਾਂ ਤਾਂ ਆਪਾਂ ਗਲਤੀ ਤੁਰੇ ਫਿਰਦੇ ਰਹੇ ਆ। ਗੂਗਲ ਮੈਪ ਨਾਲੋਂ ਬੰਦੇ 'ਤੇ ਯਕੀਨ ਵੱਧ ਕਰੋ, ਗੂਗਲ ਮੈਪ ਨੂੰ ਘੱਟ ਪੁੱਛੋ ਬਾਜ਼ਾਰ 'ਚ ਤੇ ਬੰਦਿਆਂ ਨੂੰ ਵੱਧ ਪੁੱਛ ਲੈਣਾ ਚਾਹੀਦਾ। 2000 ਘੰਟੇ ਬਾਅਦ ਆਪਾਂ ਗੁਰਦੁਆਰਾ ਲੱਭ ਹੀ ਲਿਆ, ਬੜੀ ਖੁਸ਼ੀ ਹੋਈ। ਇੱਥੇ ਕਮਰਾ ਵੀ ਮਿਲ ਜੂਗਾ। ਹਾਂ ਭਾਊ,
ਕਾਹਦਾ ਇੰਦੌਰ ਆ ਇਹ?
ਇੰਦੌਰ ਆ ਵੀਰੇ, ਇੰਦੌਰ।
ਆ ਵੀ ਵੇਖਣਾ।
ਹਾਂ, ਇੰਦੌਰ ਤੂੰ ਸ਼ਹਿਰ ਸਾਰਾ ਵੇਖ ਲਿਆ ਨਾ ਬਹਾਨੇ ਨਾਲ। ਹੁਣ ਜੇ ਤੈਨੂੰ ਕੋਈ ਪੁੱਛੂ ਵੀ ਮੇਨ ਬਾਜ਼ਾਰ
ਮਾੜਾ ਸ਼ਹਿਰ ਨਹੀਂ ਵੇਖਿਆ ਕਿ ਟ੍ਰੈਫਿਕ ਰੂਲ
ਇੰਨਾ ਹੈ ਹੀ ਨਹੀਂ, ਜਿੱਧਰ ਕੋਈ ਲਾਈਟਾਂ ਨਹੀਂ ਜ਼ਿਆਦੀਆਂ, ਜਿੱਧਰ ਮਰਜ਼ੀ ਮੋੜੀ ਚੱਲੋ। ਚਲੋ ਕੋਈ ਨਾ, ਆ ਜਾਓ ਅੰਦਰ ਚੱਲਦੇ ਆ। ਲੈ ਵੀ ਭਲਵਾਨ ਫਿਰ ਕਹਿੰਦੇ ਨਹਾ ਧੋ ਕੇ ਤੇ ਰੈਡੀ ਹੋ ਗਏ ਆ।
ਤੂੰ ਤਾਂ ਰਹਿਣ ਦੇ। ਤੂੰ ਤਿੰਨ ਜਾਣੇ ਕਿਵੇਂ ਲੈ ਕੇ ਜਾਵਾਂਗੇ? ਤਿੰਨ ਤਿੰਨ ਮੋਟਰਸਾਈਕਲ ਜਾਣੇ ਪੈਣੇ ਆ।
ਤਿੰਨ ਮੋਟਰਸਾਈਕਲ ਜਾਣੇ ਪੈਣੇ। ਹੁਣ ਆਪਾਂ ਚੱਲੇ ਇੱਥੇ ਇੰਦੌਰ ਦੇ ਇੱਕ ਬਾਜ਼ਾਰ 'ਚ, ਭਾਊ ਤੇ ਲਖਵੀਰ ਨੂੰ ਇੱਕ ਇੰਟਰਕਮ
ਯਾਰ ਜੱਸਾ ਹੋ ਗਿਆ, ਇੱਕ ਮੈਂ ਹੋ ਗਿਆ, ਇੱਕ ਉਹ ਫੜ ਲਈ ਕਿੰਦੇ ਨੇ।
ਤੂੰ ਲੈ ਚੱਲ।
ਦਵਾਉਣਾ ਹੈ। ਇਹ ਸਾਨੂੰ ਥੋੜਾ ਪਰੇਸ਼ਾਨ ਕਰਦੇ, ਸਾਡੀ ਗੱਲ ਸੁਣਦੇ ਨਹੀਂ।
ਮੇਰੇ ਚਲਾਉਣਾ ਪੈਣਾ ਯਾਰ, ਫਿਰ ਔਖਾ ਹੋ ਜਾਂਦਾ।
ਵੇਖਦੇ ਆ ਸੌਦਾ ਬਣਦਾ ਉੱਥੇ ਜਾ ਕੇ ਇਹਨਾਂ ਦਾ ਕਿ ਮੁੱਕਰ ਨਾ ਜਾਣ ਉੱਥੇ ਜਾ ਕੇ।
ਮੁੱਕਰ ਗਏ।
ਮੁੱਕਰ ਗਏ?
ਉਹਦੇ ਛੱਡੀ ਉਹ ਮੇਰੀ ਯਾਰ।
ਨਹੀਂ ਬਈ, ਆਏ ਨਹੀਂ ਮੁੱਕਰ ਦਿੰਦੇ ਅੱਜ ਤੁਹਾਨੂੰ। ਸਮਾਨ ਤਾਂ ਇੰਨਾ ਨਾ ਐ ਲੱਗਦਾ ਵੀ ਜਿਵੇਂ ਕਿਸੇ ਗੱਡੀ ਤੋਂ ਲਾਇਆ ਹੁੰਦਾ।
ਆਪਾਂ ਆਪਦੇ ਲਈ ਇੰਟਰਕਮ ਲੈਣਾ ਕਿ
ਹਾਂ, ਆਪਣਾ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਵੀ ਇੱਥੇ ਵਧੀਆ।
ਲਓ ਜੀ, ਹੁਣ ਆਪਾਂ ਚੱਲਦੇ ਆਂ ਤੇ ਕਿਤੇ ਰਾਈਡਿੰਗ ਗੇਅਰ ਵਾਲੀ ਸ਼ਾਪ ਦੇਖੀ ਆ, ਉੱਥੇ ਚ ਦੋ ਬੰਦਿਆਂ ਨੂੰ ਇੰਟਰਕਮ ਲਵਾਉਣੇ ਆ। ਬਾਕੀ ਜੇ ਕੁਛ ਹੋਰ ਚੰਗਾ ਲੱਗਿਆ ਤਾਂ ਉਹ ਵੀ ਲੈ ਸਕਦੇ ਨੇ। ਵਧੀਆ ਏਰੀਆ 'ਚ ਗੁਰਦੁਆਰਾ, ਬੜਾ ਸੋਹਣਾ ਸ਼ਾਂਤ ਏਰੀਆ। ਨਾ ਆਪਦੇ ਵਾਲੇ ਪਾਸੇ ਨੂੰ ਰੱਖਣੀ ਤੇ ਅੱਗੇ ਨੂੰ ਬਣਾਉਣਾ ਵਾ। ਦੁਕਾਨ ਦਾ ਨਾਂ ਹੈਗਾ ਰਾਈਟ ਰਾਈਟ। ਇੱਥੇ ਆ, ਉਹ ਨਹੀਂ ਆ ਗਿਆ ਨਹੀਂ, ਬਸ ਆ ਗਈ ਲੋਕੇਸ਼ਨ ਤਾਂ ਆਪਣੀ ਇੱਥੇ ਆ ਗਿਆ। ਦੱਸੀਏ ਵੀ ਅਸੀਂ ਮੋਟਰਸਾਈਕਲ ਵਾਲੇ ਆ, ਕੱਚੇ ਖਿਡਾਰੀ ਨਹੀਂ ਆ।
ਉੱਤਰ ਲੱਗਾਂਗੇ।
ਓਕੇ, ਰਾਈਡਰ ਜੰਕਸ਼ਨ ਤੇ ਪਹੁੰਚ ਗਏ ਆ। ਇੱਥੇ ਕਹਿੰਦੇ ਹੁਣ ਦੋ ਬੰਦਿਆਂ ਦੀ ਖੁਰਕ ਲਵਾਈ ਜਾਊਗੀ, 11-11 ਹਜ਼ਾਰ ਰੁਪਈਆ ਲਵਾ ਕੇ ਇਹਨਾਂ ਦਾ। ਅਣਮੰਨੇ ਜੇ ਮਨ ਅੰਦਰ ਵੜਦੇ ਆ ਜੇ। ਚਲੋ ਮੇਰਾ ਸ਼ੇਰ ਸ਼ੇਰ ਬਣੋ, ਇਹ ਕੰਮ ਕਰਨਾ ਪੈਣਾ ਹੀ ਹੈ ਤੁਹਾਨੂੰ, ਜ਼ਰੂਰੀ ਆ। ਆ ਸਾਰੇ ਚੋਬਰ ਕਹਿੰਦੇ ਜਿਮ ਵਾਲੇ ਆ, ਕਹਿੰਦੇ ਡਾਈਟ ਵਧੀਆ ਨਹੀਂ ਮਿਲੀ, 2-3 ਦਿਨ ਹੋ ਗਏ। ਅੱਜ ਫਿਰ ਭਾਊ ਦੀ ਫਰਮਾਇਸ਼ ਤੇ ਗੋਲ ਗੱਪੇ ਚੱਲ ਰਹੇ ਆ ਇੱਥੇ। ਗਰਮ ਗੋਲ ਗੱਪੇ ਆ, ਸਾਰਾ ਮਸਾਲਾ ਜਿਹਾ ਗਰਮ ਗਰਮ ਆ। ਉਹ ਗਰਮ ਗਰਮ ਦੇ ਕੇ ਖਾਧਾ, ਫਿਰ ਬਾਅਦ ਚ ਠੰਡੇ ਪਵਾਏ। ਉਹ ਕਿਵੇਂ ਗਰਮ ਠੰਡਾ ਸਵਾਦ ਕਿਹੜਾ ਲੱਗਾ ਤੈਨੂੰ?
ਸਹੀ ਆ, ਚੈੱਕ ਤੇ ਕਰਨੇ ਚਾਹੀਦੇ ਆ।
ਹਾਂ, ਚੈੱਕ ਤਾਂ ਕਰਨਾ ਚਾਹੀਦਾ, ਨਵੀਂ ਇੰਨੀ ਦੂਰ ਆਪਾਂ ਆਏ ਆ, ਕੁਛ ਤਾਂ ਦੇਖੋ।
ਮਿੱਠਾ ਆਉਣ ਦੀ
ਅਸੀਂ ਬਾਜ਼ਾਰ ਥੋੜਾ ਉਹ ਲੈਣ ਗਏ ਸੀ ਇੰਟਰਕਮ, ਆਉਂਦਿਆਂ ਨੂੰ ਕਹਿੰਦੇ ਬਾਬੇ ਨੇ ਬਾਈ ਜੀ ਲੋਕ ਲਾਤਾ। ਹੁਣ ਭਾਊ ਗਿਆ ਵਾ ਪਤਾ ਕਰਨ ਚਾਬੀ ਦਾ, 15-20 ਮਿੰਟ। ਉਹ ਆ ਗਿਆ, ਆ ਗਿਆ, ਆ ਗਿਆ, ਸ਼ੁਕਰ ਹੈ। ਮਿਲ ਗਈ ਚਾਬੀ ਕਿ ਨਹੀਂ ਮਿਲ ਗਈ ਆ ਨਾ? ਚੱਲ ਸ਼ੁਕਰ ਹੈ। ਹੁਣ ਮੋਟਰਸਾਈਕਲ ਅੰਦਰ ਲਾਓ, ਹੁਣ ਤੁਰ ਕੇ ਚੱਲਾਂਗੇ ਜਿੱਥੇ ਜਾਣਾ ਹੈ।
9:30 ਵਜੇ ਤੱਕ ਲਾਸਟ ਆ, ਖਾ ਕੇ ਆ।
9:30 ਤੱਕ ਲਾਸਟ ਟਾਈਮ ਆ ਗੁਰਦੁਆਰਾ ਸਾਹਿਬ ਚ ਆਉਣ ਦਾ, ਉਦੋਂ ਬਾਅਦ ਆਂਦੇ ਐਂਟਰੀ ਬੰਦ।
ਅੱਛਾ, ਬਾਹਰ ਅੰਦਰ ਵੀ ਨਹੀਂ ਵੜਨ ਦੇਣਾ।
ਚਲੋ ਐ ਵੀ ਤੂੰ ਪੁੱਛ ਲਿਆ, ਚੰਗਾ ਹੋ ਗਿਆ ਭਾਊ, ਨਹੀਂ ਤੂੰ 11 ਵਜੇ ਬਾਜ਼ਾਰ ਲਿਜਾਣ ਨੂੰ ਫਿਰਦਾ ਹੀ, ਚੰਗਾ ਹੋ ਗਿਆ ਪੁੱਛ ਲਿਆ। ਚਲੋ ਖਾ ਕੇ ਲੰਗਰ ਛਕ ਕੇ ਆਰਾਮ ਨਾਲ ਟਿਕ ਜਾਓ।
ਭਾਈ ਮੈਂ ਖੋਲੇ ਓਏ ਹੈ।
ਲਓ ਜੀ, ਅੱਜ ਤਾਂ ਆਪਾਂ ਲੰਗਰ ਮਿਲੂਗਾ ਗੁਰਦੁਆਰਾ ਸਾਹਿਬ ਤੋਂ, ਵਧੀਆ ਖੀਰ ਖੂਰ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਲੰਗਰ ਪਾਣੀ ਛਕ ਲਿਆ, ਖੀਰ ਖੂਰ ਬਹੁਤ ਸਵਾਦ ਸੀ ਸਾਰੀ, ਖਾ ਲਈ।
ਨਹੀਂ ਕਰਦਾ ਇੱਥੋਂ ਦੇਵੇ ਮੈਂ।
ਪਰ ਹਜੇ ਕਈਆਂ ਰੂਹਾਂ ਨੂੰ ਸ਼ਾਂਤੀ ਨਹੀਂ ਮਿਲੀ ਹਜੇ, ਉਹ ਹਜੇ ਵੀ ਬਾਜ਼ਾਰਾਂ 'ਚ ਗੇੜੇ ਦੇ ਰਹੇ ਆ।
ਭਾਊ ਦੀ ਵਾਰੀ ਆ ਜਾਂਦੀ ਆ। ਤੂੰ ਕਿਹੜਾ ਲੰਘਣ ਦਿੱਤਾ?
ਭਾਊ ਦੀ ਰੂਹ ਨੂੰ ਸ਼ਾਂਤੀ ਦਿਵਾਉਣ ਵਾਸਤੇ ਕੁਛ ਨਾ ਕੁਛ ਉੱਤੋਂ ਦੀ ਹੋਰ ਸਾਨੂੰ ਖੋਣਾ ਪਿਆਉਣਾ ਪੈਣਾ, ਫੇਰ ਜਾ ਕੇ ਕਹਿੰਦਾ ਪੈਣਾ ਮੈਂ।
ਕਿੱਥੇ ਦਾ ਖੀਰ ਤੇ ਤਿੰਨ ਵਾਰਾਂ ਪਵਾਈ ਉਹਨੇ ਤਾਂ।
ਉਹ ਕਹੀ ਜਾਂਦਾ ਮੈਂ ਛੇ ਵਾਲੇ ਕਹਿੰਦਾ ਖੀਰ ਦੇ ਖਾ।
ਇੰਨਾ ਰਾਸ਼ਨ ਖਾਦਾ ਗੁਰਦੁਆਰੇ, ਤੇਰਾ ਹਜੇ ਢਿੱਡ ਭਰਿਆ ਨਹੀਂ ਹੈ?
ਬਹੁਤ ਸਵਾਦ ਆ ਯਾਰ।
ਦੇ ਕੋਈ ਜਵਾਬ। ਹੁਣ ਸ਼ਾਂਤੀ ਮਿਲ ਜੂ ਇੱਕ ਨਾ ਕਿ ਹੋਰ ਖਾਏਗਾ? ਦੋ ਖਾਏਗਾ ਤੂੰ ਪੱਕਾ।
ਜਿਹੜੀ ਗੱਲ ਇਹ ਜਦੋਂ ਇਹ ਤੇ ਲੱਗਦੀ ਹੁੰਦੀ ਉਦੋਂ ਕੱਟ ਦਿੰਦਾ ਇਹ।
ਤੇ ਜਿਹੜੀ ਅੱਧੀ ਬਾਲਟੀ ਆ ਪਹਿਲੀ ਆ ਭੈਣ ਚੋ, ਜਿਹੜੀ ਤੂੰ ਚੌਥੀ ਖਾ ਗਿਆ ਹੈ।
ਨਹੀਂ ਕੋਈ ਗੱਲ ਨਹੀਂ, ਰੰਗੇ ਹੱਥੀਂ ਫੜ ਲਿਆ ਬੰਦਾ। ਆ ਦੂਜੀ ਆ, ਦੂਜੀ, ਦੂਜੀ ਅਜੇ ਅੱਧੀ ਅੱਧੀ ਖਾਧੀ ਆ, ਦੂਜੀ
ਆ ਚੌਥੀ ਚੌਥੀ ਚੇਂਜਸ ਵੇਖ ਲਾ।
ਆ ਵੇਖ ਲਾ, ਆ ਪਹਿਲੀ ਆਈ ਹੁੰਦੀ ਆ।
ਹੂੰ।
ਆ ਪਹਿਲੀ ਆ, ਤੇਰੀ ਪਹਿਲੀ ਆ।
ਉਹ ਮੈਂ ਲਈ ਐ, ਸਾਲੇ ਪੈਸੇ ਦਿੰਦਾ ਰਹਿ ਗਿਆ ਮੈਂ ਇਹਨਾਂ ਨੂੰ, ਭੈਣ ਚੋ ਵਿਹਲੇ ਹੀ ਖਾ ਗਏ।
ਠੀਕ ਹੈ, ਠੀਕ ਹੈ।
ਆ ਭਾਈ ਆ ਕੁਲਫ ਵਾਲਾ ਇੱਥੇ ਜਿਹੜਾ ਖੜਾ, ਇਹ ਕਹਿੰਦਾ ਮੇਰੀ ਮਸ਼ਹੂਰੀ ਕਰਕੇ ਜਾਓ ਯਾਰ ਤੁਸੀਂ ਅੱਜ।
ਆਦੇ ਕੋਲ ਵੀ ਆ ਵੀ ਖਾ ਜਾਂਦਾ।
ਇਹ ਆਤਰੇ ਪੁੱਛਦੇ ਵੀ ਕਿੰਨੇ ਪੈਸੇ ਵੱਟੇ ਆ, ਮੈਂ ਕੋਈ ਨਹੀਂ ਇਕੱਲੇ। ਇੱਕ ਮਿੰਟ ਮੈਂ ਵੀ ਖਾਂਦਾ ਮੇਰਾ ਨਾ। ਲੈ ਵੀ ਸਾਰਾ ਕੁਝ ਖਾ ਪੀ ਕੇ ਸ਼ਹਿਰ ਦੇ ਗੇੜੇ ਗੂੜੇ ਦੇ ਕੇ ਹੁਣ ਕਹਿੰਦੇ ਚੋਬਰ ਵਾਪਸ ਆ ਗਏ ਗੁਰਦੁਆਰਾ ਸਾਹਿਬ।
ਇਹ ਨਾ ਫੇਰ ਨਹੀਂ ਹੈ।
ਨਹੀਂ ਨਹੀਂ, ਪੱਤੇ ਪਹਿਲਾਂ ਤੇਲ ਵਾਲਾ ਕੰਮ ਹੀ ਕਰਾਂਗੇ। ਚਲੋ ਵੀ 203 ਨੰਬਰ ਆ ਕਮਰਾ ਕਹਿੰਦੇ। ਸਮਾਨ
ਲਾਈਟ ਜਗਾਓ ਯਾਰ।
ਲਾਈਟ ਲਗਾਓ।
ਸਮੈਲ ਬਣਨੀ ਸੀ ਆ ਤੌਲੀਏ ਤੋਲੀਏ ਗਿੱਲੇ ਪਏ।
ਬੰਦ ਹੋ ਗਿਆ ਨਾ। ਇਹ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਰਹੇ ਆ, ਮਤਲਬ ਇਹ ਨਹੀਂ ਇੱਥੇ ਕਮਰਾ ਕੋਈ ਫ੍ਰੀ ਮਿਲਦਾ ਹੈ।
ਮੇਰਾ ਵੀ ਲਾ ਦੋ ਫਿਰ ਬਾਈ ਜੀ।
ਰਾਤ ਆਪਾਂ
ਉਹ
ਨਹੀਂ, ਜਮਾਂ ਥੱਲੇ ਜਾਣਾ ਕਿ
ਉਦੈਪੁਰ ਵੀ 1600
ਨਹੀਂ, ਇੱਕ
ਇੱਕ ਕਮਰੇ
ਰੁਪਈਆ ਦਿੱਤਾ ਇੱਕ ਰੂਮ ਦਾ,
ਪੁਆਇੰਟ ਹੀ ਥੱਲੇ।
ਥੱਲੇ ਆ ਕੇ ਸੱਜੇ ਹੱਥ।
ਤੇ ਇੱਥੇ ਅੱਜ ਆਪਾਂ ਨੂੰ ਇੰਦੌਰ 'ਚ ਵੀ ਇੱਥੇ 1100 ਦਾ ਰੂਮ ਆ।
ਜਦੋਂ ਐ ਮੂੰਹ ਤੇਰਾ ਤਾਂ ਨੂੰ ਹੋਊਗਾ ਕਿ ਠਾਹ ਨੂੰ ਹੋਊਗਾ? ਥਾਰ ਅਗਰ ਇੱਧਰ ਹੋਊਗਾ, ਜਦੋਂ ਐ ਹੋਏਗਾ ਨਾ ਮੂੰਹ ਨੂੰ ਤੇ ਖੱਬੇ ਹੱਥ।
ਮਤਲਬ ਗੁਰਦੁਆਰਾ ਸਾਹਿਬ ਰਹਿਣਾ ਵੈਸੇ ਹੀ ਚੰਗਾ ਲੱਗਦਾ, ਤਾਂ ਕਰਕੇ ਰਹਿੰਦੇ ਆ, ਹਨਾ ਬਾਊ?
ਹੁਣ ਇੱਥੇ ਰੱਖੀ ਆ ਚਾਬੀ ਯਾਦ ਰੱਖੀ।
ਓ ਬਾਊ, ਗੁਰਦੁਆਰੇ ਪਤਾ ਰਹਿੰਦੇ ਨੇ ਵੀ ਆਪਾਂ ਨੂੰ ਵਧੀਆ ਲੱਗਦਾ, ਖਰਚਾ ਤਾਂ ਆਪਾਂ ਨੂੰ ਹੋਟਲ 'ਚ ਨਹੀਂ ਪਈ ਜਾਂਦਾ।
ਹਾਂ,
ਵੀ ਪਰਸੋਂ ਰਾਤ ਆਪਾਂ 1600 ਦਾ ਕਮਰਾ ਲਿਆ।
ਉਹ ਲੰਗਰ ਪਾਣੀ ਬਚ ਜਾਂਦਾ,
ਹਾਂ,
ਸਹੀ ਗੱਲ ਦੱਸ।
ਲੰਗ ਲੰਗ ਆ ਗੱਲ ਸਹੀ, ਨਾਲੇ ਆਪਾਂ ਨੂੰ ਸਵਾਦ ਵੀ ਲੱਗਦਾ ਨਾ, ਬਾਹਰਲੀ ਚੀਜ਼ ਆਪਾਂ ਨੂੰ ਸਵਾਦ ਲੱਗਦੀ ਨਹੀਂ, ਹਨਾ।
ਲੰਗਰ ਪਾਣੀ ਬਚ ਜਾਂਦਾ ਬਾਈ ਜੀ। ਹਾਂ ਹਾਂ ਆ,
ਚੱਲ ਹੁਣ ਐ ਕਰੋ, ਦਵਾ ਦਾ ਟੈਕ ਕੇ ਪੈ ਜਾਓ। ਸਵੇਰੇ ਆਪਣਾ 550 ਕਿਲੋਮੀਟਰ ਦਾ ਸਫ਼ਰ ਆ ਆਪਣਾ, ਤੇ ਕੱਲ ਨੂੰ ਸੁੱਖ ਰੱਖੇ ਤੇ ਮੁੜ ਕੇ ਠਾ ਕੇ ਆਪ ਨਾ ਪੈ ਜੀ ਕਿਤੇ।
ਸਵੇਰੇ ਉੱਠਣਾ ਪੈਣਾ 5 ਵਜੇ, ਸਵੇਰੇ 5 ਵਜੇ ਉਠਾ ਦੇਣਾ ਮੈਂ। ਇਹ ਨੋਟ ਕਰ ਲਓ ਗੱਲ।
ਤੂੰ ਨਾ ਆਈ। ਚੱਲ ਠੀਕ ਹੈ, ਚੰਗਾ ਫਿਰ, ਓਕੇ ਪਾਉ ਸਿੰਘਾ।